ਮੈਂ ਬਹੁਤ ਸਾਲ ਕਾਂਗਰਸ ਦੀ ਸੇਵਾ ਕੀਤੀ ਹੈ ਔਰ ਮੇਰਾ ਮੋਟੋ ਹਮੇਸ਼ਾ ਹੀ ਜਨਤਾ ਦੀ ਸੇਵਾ ਰਹੀ ਹੈ। ਹੁਣ ਮੈਂ ਇਸ ਤਰਫ ਹਾਂ, ਮੈਂ ਭਾਜਪਾ ਜੁਆਇਨ ਕੀਤੀ ਹੈ ਔਰ ਮੈਨੂੰ ਲੱਗਦਾ ਹੈ ਕਿ ਭਾਜਪਾ ਦਾ ਜਿਹੜਾ ਨੇਤ੍ਰਿਤਵ ਹੈ, ਜਿਸ ਤਰ੍ਹਾਂ ਦਿਨ ਰਾਤ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇਸ਼ ਦੀ ਸੇਵਾ ਕਰ ਰਹੇ ਹੈ, ਮੈਂ ਦੇਖਦੀ ਹਾਂ ਉਹਨਾਂ ਨੂੰ 18-18 ਘੰਟੇ, ਮੈਂ ਤਾਂ ਇਹ ਕਹਾਂਗੀ 24 ਘੰਟੇ ਹੀ ਉਹ ਲੱਗੇ ਰਹਿੰਦੇ ਹੈ ਲੋਕਾਂ ਦੀ ਸੇਵਾ ਵਿੱਚ, ਤੇ ਮੈਨੂੰ ਇਹ ਬਹੁਤ ਚੰਗਾ ਲੱਗਿਆ ਤੇ ਇਸ ਚੀਜ਼ ਤੋਂ ਮੈਂ ਇਨਫਲੂਐਂਸ ਹੋ ਕੇ ਭਾਜਪਾ ਜੁਆਇਨ ਕੀਤੀ ਹੈ।
ਅੱਜ ਦੇ ਹਾਊਸ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਹਾਊਸ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਬਹੁਤ ਸਾਰੇ ਏਜੰਡੇ ਜਿਹੜੇ ਨੇ ਅੱਜ ਰੱਖੇ ਗਏ।
ਮੈਨੂੰ ਇਹ ਲੱਗਦਾ ਕਿ ਬਹੁਤ ਚੰਗੀ ਸ਼ੁਰੂਆਤ ਸਾਡੀ ਮੇਅਰ ਸਾਹਿਬਾ ਨੇ ਕੀਤੀ ਹੈ, ਪਿੰਡਾਂ ਦੀ ਗੱਲ ਚੱਕੀ ਹੈ, ਜਿਹੜਾ ਲੈਂਡ ਪੂਲਿੰਗ ਦੀ ਗੱਲ ਉਹਨਾਂ ਨੇ ਐਡਵਾਈਜ਼ਰੀ ਕਮੇਟੀ ਵਿੱਚ ਚੱਕੀ ਹੈ, ਉਹ ਬਹੁਤ ਵਧੀਆ। ਉਹਦੇ ਨਾਲ ਬਹੁਤ ਸਾਰੇ ਸਾਡੇ ਅੱਜ ਕਾਉਂਸਲਰ ਸਾਹਿਬ ਵੀ ਤੁਸੀਂ ਦੇਖੋ ਕਿ ਬਹੁਤ ਖੁਸ਼ੀ ਵਿਅਕਤ ਕਰ ਰਹੇ ਸੀਗੇ ਔਰ ਲੋਕਾਂ ਦੀ ਇੱਕ ਉਮੀਦ ਜਾਗੀ ਹੈ ਕਿ ਹੁਣ ਪਿੰਡਾਂ ਦੀ ਤਰਫ ਵੀ ਬਹੁਤ ਤਵੱਜੋ ਦੇ ਕੇ ਕੰਮ ਕੀਤਾ ਜਾਵੇਗਾ। ਮੈਨੂੰ ਤਾਂ ਲੱਗਦਾ ਕਿ ਸ਼ੁਰੂਆਤ ਹੀ ਮੇਅਰ ਸਾਹਿਬਾ ਨੇ ਪਿੰਡਾਂ ਦੀ ਗੱਲ ਰੱਖ ਕੇ ਕੀਤੀ ਹੈ ਤੇ ਇਹ ਚੰਗੀ ਗੱਲ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਨਮਿਊਟ ਤੇ ਮੈਂ ਮਨੀਸ਼ ਕੁਮਾਰ। ਅੱਜ ਚੰਡੀਗੜ੍ਹ ਨਗਰ ਨਿਗਮ ਦੀ ਹਾਊਸ ਦੀ ਮੀਟਿੰਗ ਸੀਗੀ ਤੇ ਬਹੁਤ ਸਾਰੇ ਮੁੱਦੇ ਜਿਹੜੇ ਨੇ ਹਾਊਸ ਦੇ ਵਿੱਚ ਰੱਖੇ ਗਏ ਨੇ ਤੇ ਮੇਰੇ ਨਾਲ ਇਸ ਵਕਤ Gurbax Rawat ਜੀ ਜਿਹੜੇ ਨੇ ਮੇਰੇ ਨਾਲ ਨੇ, ਉਹ ਕਾਂਗਰਸ ਛੱਡ ਕੇ ਭਾਜਪਾ ਨੂੰ ਜੁਆਇਨ ਕੀਤਾ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਕਾਰਨ ਬਣ ਗਏ ਕਾਂਗਰਸ ਛੱਡਣ ਦੇ ਸਭ ਤੋਂ ਪਹਿਲਾਂ?
ਜੀ, ਮੈਂ ਬਹੁਤ ਸਾਲ ਕਾਂਗਰਸ ਦੀ ਸੇਵਾ ਕੀਤੀ ਹੈ ਔਰ ਮੇਰਾ ਮੋਟੋ ਹਮੇਸ਼ਾ ਹੀ ਜਨਤਾ ਦੀ ਸੇਵਾ ਰਹੀ ਹੈ। ਹੁਣ ਮੈਂ ਇਸ ਤਰਫ ਹਾਂ, ਮੈਂ ਭਾਜਪਾ ਜੁਆਇਨ ਕੀਤੀ ਹੈ ਔਰ ਮੈਨੂੰ ਲੱਗਦਾ ਹੈ ਕਿ ਭਾਜਪਾ ਦਾ ਜਿਹੜਾ ਨੇਤ੍ਰਿਤਵ ਹੈ, ਜਿਸ ਤਰ੍ਹਾਂ ਦਿਨ ਰਾਤ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇਸ਼ ਦੀ ਸੇਵਾ ਕਰ ਰਹੇ ਹੈ, ਮੈਂ ਦੇਖਦੀ ਹਾਂ ਉਹਨਾਂ ਨੂੰ 18-18 ਘੰਟੇ, ਮੈਂ ਤਾਂ ਇਹ ਕਹਾਂਗੀ 24 ਘੰਟੇ ਹੀ ਉਹ ਲੱਗੇ ਰਹਿੰਦੇ ਹੈ ਲੋਕਾਂ ਦੀ ਸੇਵਾ ਵਿੱਚ, ਤੇ ਮੈਨੂੰ ਇਹ ਬਹੁਤ ਚੰਗਾ ਲੱਗਿਆ ਤੇ ਇਸ ਚੀਜ਼ ਤੋਂ ਮੈਂ ਇਨਫਲੂਐਂਸ ਹੋ ਕੇ ਭਾਜਪਾ ਜੁਆਇਨ ਕੀਤੀ ਹੈ।
ਮੈਮ, ਅੱਜ ਦੇ ਹਾਊਸ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਹਾਊਸ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਬਹੁਤ ਸਾਰੇ ਏਜੰਡੇ ਜਿਹੜੇ ਨੇ ਅੱਜ ਰੱਖੇ ਗਏ।
ਦੇਖੋ ਜੀ, ਅੱਜ ਦਾ ਹਾਊਸ ਜਿਹੜਾ ਹੈਗਾ ਫਸਟ ਹਾਊਸ ਇਸ ਮੇਅਰ ਹਰਪ੍ਰੀਤ ਕੌਰ ਬਬਲਾ ਜੀ ਦਾ ਸੀਗਾ ਔਰ ਬਹੁਤ ਚੰਗੀ ਤਰ੍ਹਾਂ ਉਹਨਾਂ ਨੇ ਹਾਊਸ ਚਲਾਇਆ। ਹਮੇਸ਼ਾ ਹੀ ਹੁੰਦਾ ਹੈ ਕਿ ਜਦ ਅਸੀਂ ਪਹਿਲਾ ਹਾਊਸ ਸਾਲ ਦਾ ਰੱਖਦੇ ਹਾਂ, ਨਵਾਂ ਮੇਅਰ ਔਰ senior deputy mayor, deputy mayor ਚੁਣ ਕੇ ਆਉਂਦੇ ਹਾਂ, ਹਰ ਕੋਈ ਆਪਣੀ ਤਰਫੋਂ ਵਧਾਈਆਂ ਦਿੰਦਾ ਹੈ ਔਰ ਆਪਣੇ ਕੁਝ ਸੁਜੈਸ਼ਨਸ ਰੱਖਦੇ। ਉਵੇਂ ਹੀ ਅਸੀਂ ਕੁਝ ਸੁਜੈਸ਼ਨਸ ਰੱਖੇ। ਮੈਂ ਖੁਦ ਪਰਸਨਲੀ ਤੌਰ ਤੇ ਕਹਾਂਗੀ ਕਿ ਮੈਂ ਕਿਹਾ ਵੀ ਜਿਵੇਂ ਰੋਜ਼ ਫੈਸਟੀਵਲ ਹੈ, ਉਹਦੇ ਤੋਂ ਸਾਨੂੰ ਸੈਂਟਰ ਗਵਰਨਮੈਂਟ ਤੋਂ ਗ੍ਰਾਂਟ ਮਿਲਦੀ ਹੈ, ਉਹਦੇ ਲਈ ਤੁਸੀਂ ਐਫਰਟਸ ਕਰੋ। ਗਵਰਨਰ ਸਾਹਿਬ ਨਾਲ ਅੱਜ ਪਤਾ ਲੱਗਿਆ ਕਿ 5:30 ਵਜੇ ਮੀਟਿੰਗ ਹੈ ਉਹਨਾਂ ਦੀ। ਤੇ ਹੋਰ ਕਈ ਪ੍ਰੋਜੈਕਟ ਬੇਸਡ ਜਿਹੜੇ ਅਪਰੂਵਲਸ ਹੈ, ਫਾਈਨੈਂਸ਼ੀਅਲ ਅਪਰੂਵਲ, ਇੱਕ ਤਾਂ ਸਾਨੂੰ ਗ੍ਰਾਂਟ ਇਨ ਏਡ ਮਿਲਦੀ ਹੈ, ਔਰ ਉਹਦੇ ਇਲਾਵਾ ਸਾਡਾ ਕਿਸੇ ਪ੍ਰੋਜੈਕਟ ਬੇਸ ਵੀ ਸਾਨੂੰ ਹਮੇਸ਼ਾ ਸੈਂਟਰ ਗਵਰਨਮੈਂਟ ਦੀ ਤਰਫੋਂ ਗ੍ਰਾਂਟ ਮਿਲ ਸਕਦੀ ਹੈ।
ਚੰਡੀਗੜ੍ਹ ਦੇ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਪਿੰਡਾਂ ਦਾ ਵਿਕਾਸ ਜਿਹੜਾ ਹੈਗਾ, ਲਗਾਤਾਰ ਹਾਊਸ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਕਿ ਸ਼ੋਰ ਹੈ ਕਿ ਬਿਲਕੁਲ ਵਿਕਾਸ ਨਹੀਂ ਹੋ ਰਿਹਾ। ਤੁਸੀਂ ਪਿੰਡਾਂ ਨੂੰ, ਚੰਡੀਗੜ੍ਹ ਦੇ ਪਿੰਡਾਂ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਮੈਨੂੰ ਇਹ ਲੱਗਦਾ ਕਿ ਬਹੁਤ ਚੰਗੀ ਸ਼ੁਰੂਆਤ ਸਾਡੀ ਮੇਅਰ ਸਾਹਿਬਾ ਨੇ ਕੀਤੀ ਹੈ, ਪਿੰਡਾਂ ਦੀ ਗੱਲ ਚੱਕੀ ਹੈ। ਜਿਹੜਾ ਲੈਂਡ ਪੂਲਿੰਗ ਦੀ ਗੱਲ ਉਹਨਾਂ ਨੇ ਐਡਵਾਈਜ਼ਰੀ ਕਮੇਟੀ ਵਿੱਚ ਚੱਕੀ ਹੈ, ਉਹ ਬਹੁਤ ਵਧੀਆ। ਉਹਦੇ ਨਾਲ ਬਹੁਤ ਸਾਰੇ ਸਾਡੇ ਅੱਜ ਕਾਉਂਸਲਰ ਸਾਹਿਬ ਵੀ ਤੁਸੀਂ ਦੇਖੋ ਕਿ ਬਹੁਤ ਖੁਸ਼ੀ ਵਿਅਕਤ ਕਰ ਰਹੇ ਸੀਗੇ ਔਰ ਲੋਕਾਂ ਦੀ ਇੱਕ ਉਮੀਦ ਜਾਗੀ ਹੈ ਕਿ ਹੁਣ ਪਿੰਡਾਂ ਦੀ ਤਰਫ ਵੀ ਬਹੁਤ ਤਵੱਜੋ ਦੇ ਕੇ ਕੰਮ ਕੀਤਾ ਜਾਵੇਗਾ। ਮੈਨੂੰ ਤਾਂ ਲੱਗਦਾ ਕਿ ਸ਼ੁਰੂਆਤ ਹੀ ਮੇਅਰ ਸਾਹਿਬਾ ਨੇ ਪਿੰਡਾਂ ਦੀ ਗੱਲ ਰੱਖ ਕੇ ਕੀਤੀ ਹੈ ਤੇ ਇਹ ਚੰਗੀ ਗੱਲ ਹੈ।
ਡਬਲ ਇੰਜਨ ਦੀ ਸਰਕਾਰ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਚੰਡੀਗੜ੍ਹ ਦੇ ਵਿੱਚ ਵੀ ਭਾਜਪਾ ਦਾ ਮੇਅਰ ਹੈ ਤੇ ਸੈਂਟਰ ਦੇ ਵਿੱਚ ਵੀ ਸਰਕਾਰ।
ਦੇਖੋ, ਡਿਵੈਲਪਮੈਂਟ ਸਾਡਾ ਮੋਟੋ ਹੈ। ਜੋ ਵੀ ਦੇਸ਼ ਔਰ ਜਨਤਾ ਦੀ ਔਰ ਸ਼ਹਿਰ ਦੀ ਡਿਵੈਲਪਮੈਂਟ ਦੀ ਗੱਲ ਕਰੇਗਾ, ਅਸੀਂ ਉਹਦੇ ਨਾਲ ਹਾਂ। ਔਰ ਬਹੁਤ ਚੰਗਾ ਲੱਗਿਆ ਇੱਧਰ ਆ ਕੇ ਮੈਨੂੰ। ਮੈਂ ਸਾਰਾ ਆਰਗੇਨਾਈਜੇਸ਼ਨ ਸੈਟਅਪ ਦੇਖਿਆ ਵੀ ਕਿਸ ਤਰ੍ਹਾਂ ਬਹੁਤ ਹੀ ਡਿਸਪਲਿਨਡ ਵੇ ਨਾਲ ਇਹ ਕੰਮ ਕਰਦੇ ਨੇ। ਹਲੇ ਹੋਰ ਵੀ ਜਾਣ ਰਹੀ ਹਾਂ ਚੀਜ਼ਾਂ ਨੂੰ ਤੇ ਸ਼ਹਿਰ ਦੀ ਡਿਵੈਲਪਮੈਂਟ ਨੂੰ ਪ੍ਰਾਇਓਰਟੀ ਤੇ ਲੈ ਕੇ ਚੱਲਾਂਗੇ।
ਮੈਮ, ਇਸ ਤੋਂ ਪਹਿਲਾਂ ਕੁਲਦੀਪ ਕੁਮਾਰ ਟੀਟਾ ਜੀ ਚੰਡੀਗੜ੍ਹ ਦੇ ਮੇਅਰ ਰਹੇ ਹੈ ਤੇ ਤੁਸੀਂ ਵੀ ਕਾਂਗਰਸ ਦੇ ਵਿੱਚ ਸੀਗੇ ਉਸ ਟਾਈਮ, ਤਾਂ ਉਹਨਾਂ ਦਾ ਕਾਰਜਕਾਲ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ ਜੀ, ਹਰ ਮੇਅਰ ਆਪਣੀ ਕੋਸ਼ਿਸ਼ ਕਰਦਾ, ਇੱਕ ਸਾਲ ਦਾ ਟੈਨਿਓਰ ਬਹੁਤ ਘੱਟ ਹੁੰਦਾ, ਹਰ ਮੇਅਰ ਆਪਣੀ ਕੋਸ਼ਿਸ਼ ਕਰਦਾ ਕਿ ਉਹ ਮੈਂ ਜ਼ਿਆਦਾ ਤੋਂ ਜ਼ਿਆਦਾ ਸ਼ਹਿਰ ਲਈ ਕਰ ਸਕਾਂ। ਪਰ ਅਸੀਂ ਇੱਕ ਬਹੁਤ ਵੱਡੇ ਫਾਈਨੈਂਸ਼ੀਅਲ ਕਰੰਚ ਵਿੱਚੋਂ ਗੁਜ਼ਰ ਰਹੇ ਸੀ, ਇਹੀ ਕਾਰਨ ਰਿਹਾ ਔਰ ਜੋ ਹੈ ਉਸ ਫਾਈਨੈਂਸ਼ੀਅਲ ਕਰੰਚ ਚੋਂ ਜੋ ਹੈ ਬਹੁਤ ਜ਼ਿਆਦਾ ਐਫਰਟਸ ਨਹੀਂ ਕੀਤੇ ਮੇਅਰ ਨੇ ਵੀ ਅਸੀਂ ਉਸ ਫਾਈਨੈਂਸ਼ੀਅਲ ਕਰੰਚ ਚੋਂ ਨਿਕਲ ਪਾਈਏ। ਪਰ ਮੈਂ ਦੇਖ ਰਹੀ ਹਾਂ ਹਰਪ੍ਰੀਤ ਕੌਰ ਬਬਲਾ ਜੀ ਪਹਿਲੇ ਦਿਨ ਤੋਂ ਹੀ ਉਹਨਾਂ ਦਾ ਮੋਟੋ ਹੀ ਇਹ ਹੈ ਕਿ ਇਹ ਫੰਡਸ ਲੈ ਕੇ ਆਵਾਂਗੇ, ਫੰਡਸ ਲੈ ਕੇ ਆਵਾਂਗੇ ਔਰ ਅਸੀਂ ਜਿਹੜਾ ਪੂਰੇ ਸ਼ਹਿਰ ਦੀ ਡਿਵੈਲਪਮੈਂਟ ਦੇ ਜਿਹੜੇ ਛੋਟੇ ਛੋਟੇ ਕੰਮ ਹੈ ਉਸ ਤੋਂ ਲੈ ਕੇ ਹੁਣ ਦੇਖੋ ਜੀ, ਮੈਂ ਅੱਜ ਸੁਜੈਸ਼ਨ ਦਿੱਤਾ ਸੀ ਵੀ ਤੁਸੀਂ ਦੌਰਾ ਕਰੋ ਸ਼ਹਿਰ ਦਾ, ਖੁਦ ਦੇਖੋ ਕਿੱਥੇ ਚੀਜ਼ਾਂ ਟੁੱਟੀਆਂ ਪਈਆਂ ਤੇ ਤੁਸੀਂ ਉਹਦੇ ਔਨ the spot ਨਿਰਦੇਸ਼ ਦੇਵੋ। ਤੇ ਉਹਨਾਂ ਨੇ ਅੱਜ ਹੀ ਅਨਾਉਂਸ ਕਰਤਾ ਕਿ ਮੈਂ ਸਾਰੇ ਵਾਰਡਸ ਦਾ ਜੋ ਹੈ ਦੌਰਾ ਕਰਾਂਗੀ ਤੇ ਬਹੁਤ ਵਧੇਰੇ ਤੌਰ ਤੇ ਇਸ ਚੀਜ਼ ਨੂੰ ਕੰਮ ਨੂੰ ਕਰਾਂਗੀ, ਜੋ ਕਿ ਮੈਨੂੰ ਲੱਗਦਾ ਪਹਿਲੇ ਮਿਸਿੰਗ ਰਿਹਾ।
ਤੁਹਾਡੇ ਵਾਰਡ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੇ ਵਾਰਡ ਦੇ ਵਿੱਚ ਕਿਹੜੇ-ਕਿਹੜੇ ਕੰਮ ਪੈਂਡਿੰਗ ਨੇ ਤੇ ਕਿਹੜੇ-ਕਿਹੜੇ ਕੰਮ ਹੋ ਚੁੱਕੇ ਨੇ?
ਜੀ, ਇਹ ਹੁਣ 14ਵਾਂ ਸਾਲ ਹੈ, 13 ਸਾਲ ਮੈਂ ਉਸ ਵਾਰਡ ਦੀ ਸੇਵਾ ਕੀਤੀ। ਬਹੁਤ ਸਾਰੇ ਕੰਮ, ਬਹੁਤ ਵੱਡੀ ਲਿਸਟ ਹੈ, ਤੁਸੀਂ ਦੇਖ ਸਕਦੇ ਹੋ, ਪੂਰੇ ਵੈਬਸਾਈਟ ਤੇ ਵੀ ਮੈਂ ਰਿਲੀਜ਼ ਕੀਤਾ ਹੋਇਆ ਜਿਹੜਾ ਮੈਂ ਆਪਣੇ ਪੂਰੇ ਵਾਰਡ ਦੇ ਵਿੱਚ ਕੰਮ ਕੀਤਾ ਹੈ। ਤੁਸੀਂ ਮੇਰੇ ਵਾਰਡ ਦੇ ਕਿਸੇ ਬਾਸ਼ਿੰਦੇ ਤੋਂ ਪੁੱਛ ਸਕਦੇ ਹੋ ਕੀ ਕੀ ਕੰਮ ਕੀਤੇ ਗਏ ਨੇ। ਪੂਰੀ ਤਰ੍ਹਾਂ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਮੈਨੂੰ ਇਹ ਲੱਗ ਰਿਹਾ 1-1.5 ਸਾਲ ਤੋਂ ਥੋੜ੍ਹਾ ਕੰਮ ਜਿਹਾ ਰੁਕ ਗਿਆ ਸੀਗਾ ਕਿਉਂਕਿ ਫੰਡ ਸੀਗੇ ਨਹੀਂ ਗੇ, ਕੋਈ ਕੰਮ ਕਰਨ ਨੂੰ ਹੁੰਦਾ ਨਹੀਂ ਸੀਗਾ। ਜਿਵੇਂ ਅੱਜ ਜਸਮਨ ਨੇ ਕਿਹਾ ਵੀ ਪੈਚ ਵਰਕ ਲਾਉਣ ਲਈ ਵੀ ਸਾਡੇ ਕੋਲ ਲੁੱਕ ਨਹੀਂ ਹੈਗੀ ਤੇ ਉਹ ਦਿੱਕਤਾਂ ਦਾ ਸਾਹਮਣਾ ਅਸੀਂ ਸਾਰੇ ਕਰ ਰਹੇ ਸੀਗੇ ਔਰ ਮੈਂ ਵੀ ਉਸ ਤੋਂ ਵਾਂਝੀ ਨਹੀਂ ਹਾਂ। ਮੇਰੇ ਵੀ ਵਾਰਡ ਵਿੱਚ ਪ੍ਰੋਬਲਮਸ ਚੱਲ ਰਹੀਆਂ ਸੀ ਵੀ ਅਸੀਂ ਛੋਟੀ ਛੋਟੀ ਰਿਪੇਅਰ ਹੀ ਨਹੀਂ ਕਰਾ ਪਾ ਰਹੇ ਹਾਂ ਕਿਉਂਕਿ ਫੰਡਸ ਹੀ ਨਹੀਂ ਹੈ, ਇੱਥੇ EMPLOYEES ਨੂੰ ਸੈਲਰੀ ਦੇਣ ਲਈ ਪੈਸੇ ਨਹੀਂ ਸੀਗੇ। ਹੁਣ ਇਹ ਸਾਰੀ ਚੀਜ਼ਾਂ ਤੋਂ ਜੋ ਹੈ ਰਾਹਤ ਮਿਲੇਗੀ ਔਰ ਮੈਨੂੰ ਉਮੀਦ ਹੈ ਬਹੁਤ ਚੰਗੀ ਤਰ੍ਹਾਂ ਕੰਮ ਕਰਾਂਗੇ।
ਤਾਂ ਇਹ ਸੀ ਕਿ ਸਾਡੇ ਨਾਲ Gurbax Rawat ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਹੈਗਾ ਚੰਡੀਗੜ੍ਹ ਕਾਰਪੋਰੇਸ਼ਨ ਜਿਹੜੀ ਹੈਗੀ ਹੈ ਕਾਫੀ ਟਾਈਮ ਤੋਂ ਜਿਹੜਾ ਹੈਗਾ ਆਰਥਿਕ ਸਥਿਤੀ ਦੇ ਨਾਲ ਗੁਜ਼ਰ ਰਹੀ ਸੀਗੀ, ਪਰ ਹੁਣ ਇਹਨਾਂ ਦਾ ਕੀ ਕਹਿਣਾ ਹੈ ਕਿ ਭਾਜਪਾ ਦਾ ਜਿਹੜਾ ਮੇਅਰ ਬਣਿਆ ਹੈਗਾ, ਹੁਣ ਜਿਹੜਾ ਹੈਗਾ ਫੰਡਸ ਆਣਗੇ।